ਸਤਿ ਸ਼੍ਰੀ ਅਕਾਲ ਜੀ, ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਜਗਮੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹੈਡਲਾਈਨਸ ਦੇ ਨਾਲ। ਮੁੱਖ ਮੰਤਰੀ ਅਮਰਿੰਦਰ ਸਿੰਘ ਦੀ ਦਿੱਲੀ ਫੇਰੀ, ਰਾਹੁਲ ਗਾਂਧੀ ਨਾਲ ਅੱਜ ਕਰਨਗੇ ਮੁਲਾਕਾਤ, ਪੰਜਾਬ ਦੇ ਮਸਲਿਆਂ ਨੂੰ ਲੈ ਕੇ ਕਰ ਸਕਦੇ ਨੇ ਚਰਚਾ। ਚੰਡੀਗੜ੍ਹ 'ਚ ਫਿਰ ਮਲੀ ਰਾਜੀਵ ਗਾਂਧੀ ਦੇ ਨਾਮ ਤੇ ਕਾਲਖ, ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਕੀਤੀ ਨਾਅਰੇਬਾਜ਼ੀ। I T park ਦੇ ਸਾਈਨ ਬੋਰਡ ਤੇ ਮਲੀ ਕਾਲਖ। Accidental Prime Minister film release ਹੋਣ ਤੋਂ ਪਹਿਲਾਂ ਹੀ ਵਿਵਾਦ ਜਾਰੀ, ਫਿਲਮ ਖਿਲਾਫ ਪਟੀਸ਼ਨ ਤੇ ਸੁਣਵਾਈ ਅੱਜ ਦਿੱਲੀ ਹਾਈ ਕੋਰਟ 'ਚ ਹੋਵੇਗੀ ਅੱਜ ਸੁਣਵਾਈ। ਆਪ ਦੀ ਕੋਰ ਕਮੇਟੀ ਨੇ ਕੀਤੀ ਮੀਟਿੰਗ, ਕੇਜਰੀਵਾਲ ਦੇ ਪੰਜਾਬ ਦੌਰੇ ਸੰਬੰਧੀ ਕੀਤੀ ਚਰਚਾ, ਖਹਿਰਾ ਖਿਲਾਫ ਖੁੱਲ੍ਹ ਕੇ ਬੋਲੇ ਆਪ ਆਗੂ। ਤੇ ਹੁਣ ਖਬਰਾਂ ਤਫਸੀਲ ਨਾਲ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਿੱਲੀ ਦੌਰੇ ਤੇ ਨੇ, ਜਿੱਥੇ ਉਹ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਨਗੇ। ਇਸ ਮੁਲਾਕਾਤ ਦੌਰਾਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਰਾਹੁਲ ਗਾਂਧੀ ਨਾਲ ਚਰਚਾ ਕਰਨਗੇ। ਇਸ ਤੋਂ ਇਲਾਵਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਵੀ ਉਹ ਚਰਚਾ ਕਰ ਸਕਦੇ ਨੇ। ਚੰਡੀਗੜ੍ਹ 'ਚ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਨਾਮ ਤੇ ਇੱਕ ਵਾਰ ਫਿਰ ਕਾਲਖ ਮਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਾਰ ਚੰਡੀਗੜ੍ਹ ਸਥਿਤ I T park ਦੇ ਸਾਈਨ ਬੋਰਡ ਤੇ ਕਾਲਖ ਮਲੀ ਗਈ ਹੈ। ਹਾਲਾਂਕਿ ਅਜੇ ਤੱਕ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਅਨਸਰਾਂ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ ਹੈ। ਜਦੋਂ ਇਸ ਘਟਨਾ ਦੀ ਜਾਣਕਾਰੀ ਕਾਂਗਰਸੀ ਆਗੂਆਂ ਨੂੰ ਮਿਲੀ ਤਾਂ ਉਹਨਾਂ ਮੌਕੇ ਤੇ ਪਹੁੰਚ ਕੇ ਇਸ ਦੀ ਨਿੰਦਾ ਕੀਤੀ ਅਤੇ ਰਾਜੀਵ ਗਾਂਧੀ ਦੇ ਹੱਕ ਵਿੱਚ ਨਾਅਰੇਬਾਜ਼ੀ ਵੀ ਕੀਤੀ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਚੰਡੀਗੜ੍ਹ 'ਚ ਰਾਜੀਵ ਗਾਂਧੀ ਦੇ ਨਾਮ ਤੇ ਕਾਲਖ ਮਲਣ ਦਾ ਮਾਮਲਾ ਪੰਜਾਬ ਯੂਨੀਵਰਸਿਟੀ 'ਚ ਸਾਹਮਣੇ ਆਇਆ ਸੀ, ਜਿੱਥੇ ਰਾਜੀਵ ਗਾਂਧੀ ਕਾਲਜ ਭਵਨ ਦੇ ਸਾਈਨ ਬੋਰਡ ਤੇ ਕਾਲਖ ਮਲੀ ਗਈ ਸੀ।
ਦੇਖੋ, ਇਹ ਬਹੁਤ ਵੱਡੀ ਸ਼ਰਾਰਤ ਹੈ ਸ਼ਹਿਰ ਦੀ ਸ਼ਾਂਤੀ ਨੂੰ ਭੰਗ ਕਰਨ ਦੀ, ਸਮਾਜ ਨੂੰ ਆਪਸ ਵਿੱਚ ਵੰਡਣ ਦੀ, ਕਿਉਂਕਿ ਰਾਜੀਵ ਗਾਂਧੀ ਸਿਰਫ ਰਾਜੀਵ ਗਾਂਧੀ ਨਹੀਂ, ਰਾਜੀਵ ਗਾਂਧੀ ਹਿੰਦੁਸਤਾਨ ਦੇ ਫਾਰਮਰ ਪ੍ਰਾਈਮ ਮਿਨਿਸਟਰ ਸੀ। ਰਾਜੀਵ ਗਾਂਧੀ ਜਿਹੜੇ ਹੈ ਭਾਰਤ ਰਤਨ ਉਹਨਾਂ ਨੂੰ ਮਿਲਿਆ ਹੋਇਆ ਸੀ। ਰਾਜੀਵ ਗਾਂਧੀ ਨੇ ਇਸ ਦੇਸ਼ ਵਾਸਤੇ ਸ਼ਹਾਦਤ ਦਿੱਤੀ ਹੈ ਔਰ ਇਸ ਤਰ੍ਹਾਂ ਦੀ ਸ਼ਰਾਰਤ ਜਿਹੜੀ ਚੰਡੀਗੜ੍ਹ ਵਰਗੇ ਪੜ੍ਹੇ ਲਿਖੇ ਸ਼ਹਿਰ ਦੇ ਵਿੱਚ ਹੋਣਾ, ਇਹ ਜ਼ਰੂਰੀ ਹੈ ਕਿ ਕਿਸੇ ਨਾ ਕਿਸੇ ਸਿਆਸੀ ਦਲ ਵੱਲੋਂ ਜਾਂ ਕਿਸੇ ਹੋਰ ਅਨਸਰ ਵੱਲੋਂ ਇਸ ਸ਼ਹਿਰ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਦੀ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਇਹ ਧਿਆਨ ਭਟਕਾਉਣ ਵਾਲੀ ਗੱਲ ਹੈ ਲੋਕਾਂ ਦਾ। ਦੋ ਐਫ ਆਈ ਆਰ ਹੋ ਚੁੱਕੀ ਹੈ, ਤੀਜੀ ਐਫ ਆਈ ਆਰ ਅਸੀਂ ਲੌਂਚ ਕਰਵਾਈ ਹੈ ਔਰ ਜੇ ਇਸ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਡੀਜੀਪੀ ਨੂੰ ਮਿਲ ਕੇ ਇਹਦੇ ਜਿਹੜੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਡਿਮਾਂਡ ਕਰਾਂਗੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਕੋਈ ਜਗ੍ਹਾ ਵੀ ਇਹੋ ਜਿਹੀ ਨਹੀਂ ਹੈ ਕਿ ਜਿੱਥੇ ਬੰਦਾ ਪਕੜਿਆ ਨਾ ਜਾ ਸਕੇ, ਔਰ ਇੰਨੀ ਵੱਡੀ ਮਾਰਕੀਟ ਹੈ ਇਸ ਦੇ ਸਾਹਮਣੇ, ਤੇ ਜ਼ਰੂਰ ਕਿਸੇ ਨਾ ਕਿਸੇ ਨੇ ਦੇਖਿਆ ਹੋਣਾ ਕਿਤੇ ਸੀਸੀਟੀਵੀ ਕੈਮਰੇ ਵੀ ਯੂਨੀਵਰਸਿਟੀ ਵਰਗੀ ਜਗ੍ਹਾ ਤੇ ਲੱਗੇ ਹੋਏ ਸੀ। ਸੋ ਹੁਣ ਐਫ ਆਈ ਆਰ ਲੌਜ ਹੋ ਗਈਆਂ। ਉਸ ਤੋਂ ਬਾਅਦ ਨਹੀਂ ਤਾਂ ਕਾਂਗਰਸ ਪਾਰਟੀ ਦੀ ਮੀਟਿੰਗ ਬੁਲਾ ਕੇ ਚੰਡੀਗੜ੍ਹ ਕਾਂਗਰਸ ਦਾ ਇੱਕ ਇੱਕ ਵਰਕਰ ਅੱਜ ਦੁਖੀ ਹੈ, ਖਫਾ ਹੈ ਔਰ ਗੁੱਸੇ 'ਚ ਹੈ, ਔਰ ਜੋ ਵੀ ਸਾਨੂੰ ਐਕਸ਼ਨ ਉਸ ਤੋਂ ਬਾਅਦ ਕਰਨਾ ਹੋਏਗਾ ਅਸੀਂ ਪਾਰਟੀ ਦੀ ਮੀਟਿੰਗ ਬੁਲਾ ਕੇ ਕਰਾਂਗੇ, ਲੇਕਿਨ ਚੰਡੀਗੜ੍ਹ ਕਾਂਗਰਸ ਦਾ ਕੋਈ ਲੀਡਰ, ਕੋਈ ਵਰਕਰ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੇਗਾ।
ਗਿਆਰਾਂ ਜਨਵਰੀ ਨੂੰ Accidental Prime Minister film release ਹੋਣ ਜਾ ਰਹੀ ਹੈ। ਇਹ ਫਿਲਮ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਕਾਰਜਕਾਲ ਦੌਰਾਨ ਦੀ ਬਣੀ ਹੋਈ ਹੈ। ਫਿਲਮ ਦਾ ਟ੍ਰੇਲਰ ਜਾਰੀ ਹੁੰਦਿਆਂ ਹੀ ਵਿਵਾਦ ਵੀ ਸ਼ੁਰੂ ਹੋ ਗਿਆ। ਹੁਣ ਇਸ ਦੇ ਫਿਲਮ ਖਿਲਾਫ ਦਿੱਲੀ ਹਾਈ ਕੋਰਟ 'ਚ ਪਟੀਸ਼ਨ ਪਾਈ ਗਈ ਹੈ ਤੇ ਫਿਲਮ ਦੇ ਟ੍ਰੇਲਰ ਨੂੰ ਰੋਕਣ ਦੀ ਮੰਗ ਕੀਤੀ ਗਈ ਹੈ। ਨਾਲ ਹੀ ਪਟੀਸ਼ਨ 'ਚ ਕਿਹਾ ਗਿਆ ਹੈ ਕਿ ਫਿਲਮ 'ਚ ਸਿਨੇਮੈਟੋਗ੍ਰਾਫੀ ਐਕਟ ਦੀ ਉਲੰਘਣਾ ਕੀਤੀ ਗਈ ਹੈ। ਇਸ ਤੇ ਦਿੱਲੀ ਹਾਈ ਕੋਰਟ 'ਚ ਅੱਜ ਸੁਣਵਾਈ ਹੋਵੇਗੀ। ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਦੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਨਾਲ ਸੂਬੇ ਦੀ ਸਿਆਸਤ ਮੁੜ ਗਰਮਾ ਗਈ ਹੈ। ਆਪ ਦੇ ਆਗੂ ਖਹਿਰਾ ਨੂੰ ਮੌਕਾ ਪ੍ਰਸਤ ਕਹਿ ਰਹੇ ਨੇ ਤਾਂ ਖਹਿਰਾ ਦਾ ਦੋਸ਼ ਹੈ ਕਿ ਆਮ ਆਦਮੀ ਪਾਰਟੀ ਆਪਣੇ ਆਦਰਸ਼ਾਂ ਤੋਂ ਭਟਕ ਗਈ ਹੈ। ਖਹਿਰਾ ਨੇ ਆਪਣੇ ਅਸਤੀਫੇ 'ਚ ਕੇਜਰੀਵਾਲ ਨੂੰ ਬੁਜ਼ਦਿਲ ਕਰਾਰ ਦਿੱਤਾ ਹੈ। ਕੇਜਰੀਵਾਲ ਨੂੰ ਭੇਜੇ ਅਸਤੀਫੇ 'ਚ ਖਹਿਰਾ ਨੇ ਕੀ ਕੁਝ ਲਿਖਿਆ ਹੈ, ਇਸ ਬਾਰੇ ਵੇਖਦੇ ਹਾਂ ਸਾਡੀ ਖਾਸ ਰਿਪੋਰਟ।
ਆਪ ਨੂੰ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਅੱਖਾਂ ਦਿਖਾਉਂਦੇ ਆ ਰਹੇ ਸੁਖਪਾਲ ਖਹਿਰਾ ਨੇ ਪਾਰਟੀ ਨੂੰ ਆਖਰਕਾਰ ਅਲਵਿਦਾ ਆਖ ਹੀ ਦਿੱਤਾ। ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਆਪਣਾ ਅਸਤੀਫਾ ਭੇਜਦੇ ਹੋਏ ਜਿੱਥੇ ਆਪਣੇ ਅਸਤੀਫੇ ਦੇ ਕਾਰਨਾਂ ਦਾ ਜ਼ਿਕਰ ਕੀਤਾ ਹੈ, ਉੱਥੇ ਹੀ ਕਿਹਾ ਕਿ ਆਮ ਆਦਮੀ ਪਾਰਟੀ ਵਿੱਚ ਜੋ ਵਿਸ਼ਵਾਸ ਪੰਜਾਬ ਦੇ ਲੋਕਾਂ ਨੇ ਜਤਾਇਆ ਸੀ, ਆਪ ਨੇ ਉਸ ਨੂੰ ਤੋੜ ਦਿੱਤਾ ਹੈ। ਖਹਿਰਾ ਨੇ ਡਰੱਗਜ਼ ਮੁੱਦੇ ਤੇ ਮਜੀਠੀਆ ਤੋਂ ਮਾਫੀ ਮੰਗਣ ਲਈ ਕੇਜਰੀਵਾਲ ਨੂੰ ਬੁਜ਼ਦਿਲ ਕਰਾਰ ਦਿੱਤਾ ਹੈ। ਖਹਿਰਾ ਨੇ ਆਪਣੇ ਅਸਤੀਫੇ ਵਿੱਚ ਲਿਖਿਆ, ਸਤਿਕਾਰਯੋਗ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੈਂ ਅਸਤੀਫਾ ਦੇਣ ਲਈ ਮਜਬੂਰ ਹਾਂ, ਕਿਉਂਕਿ ਪਾਰਟੀ ਉਹਨਾਂ ਸਾਰੇ ਆਦਰਸ਼ਾਂ ਅਤੇ ਵਿਚਾਰਧਾਰਾ ਤੋਂ ਪੂਰੀ ਤਰ੍ਹਾਂ ਨਾਲ ਭਟਕ ਚੁੱਕੀ ਹੈ ਜਿਨ੍ਹਾਂ ਉੱਪਰ ਚੱਲਦਿਆਂ ਅੰਨਾ ਹਜ਼ਾਰੇ ਅੰਦੋਲਨ ਤੋਂ ਬਾਅਦ ਇਸ ਨੂੰ ਬਣਾਇਆ ਗਿਆ ਸੀ। ਦੇਸ਼ ਦੀਆਂ ਰਿਵਾਇਤੀ ਸਿਆਸੀ ਪਾਰਟੀਆਂ ਦਾ ਮੌਜੂਦਾ ਸਿਆਸੀ ਕਲਚਰ ਬੁਰੀ ਤਰ੍ਹਾਂ ਨਾਲ ਗੰਧਲਾ ਹੋ ਗਿਆ ਹੈ, ਜਿਸ ਕਾਰਨ ਆਮ ਆਦਮੀ ਪਾਰਟੀ ਦੇ ਬਣਨ ਉੱਪਰ ਲੋਕਾਂ ਵਿੱਚ ਭਾਰੀ ਉਮੀਦ ਜਾਗੀ ਸੀ। ਭ੍ਰਿਸ਼ਟ ਸਿਸਟਮ ਨੂੰ ਸਾਫ਼ ਕਰਨ ਦੇ ਉਦੇਸ਼ ਨਾਲ ਭਾਰਤ ਦੇ ਸਿਆਸੀ ਘਟਨਾਕ੍ਰਮ ਵਿੱਚ ਆਮ ਆਦਮੀ ਪਾਰਟੀ ਦੇ ਉੱਭਰਨ ਨਾਲ ਹੋਰਨਾਂ ਲੋਕਾਂ ਵਾਂਗ ਮੈਂ ਵੀ ਬਹੁਤ ਪ੍ਰਭਾਵਿਤ ਹੋਇਆ। ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੇ ਮੈਨੂੰ ਤੁਹਾਡੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਆ ਤਾਂ ਕਿ ਪੰਜਾਬ ਦੇ ਹਾਲਾਤ ਸੁਧਾਰੇ ਜਾ ਸਕਣ। ਬਦਕਿਸਮਤੀ ਨਾਲ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਮੈਂ ਮਹਿਸੂਸ ਕੀਤਾ ਕਿ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਹੋਰਨਾਂ ਰਿਵਾਇਤੀ ਸਿਆਸੀ ਪਾਰਟੀਆਂ ਨਾਲੋਂ ਕਿਸੇ ਪੱਖ ਤੋਂ ਵੀ ਵੱਖ ਨਹੀਂ। ਦੋ ਹਜ਼ਾਰ ਸਤਾਰਾਂ ਦੀਆਂ ਪੰਜਾਬ ਚੋਣਾਂ ਤੋਂ ਪਹਿਲਾਂ ਹੋਏ ਘਟਨਾਕ੍ਰਮ ਨੇ ਮੇਰੀ ਇਸ ਸੋਚ ਨੂੰ ਹੋਰ ਵੀ ਪੁਖਤਾ ਕੀਤਾ ਕਿ ਪਾਰਟੀ ਵਿੱਚ ਕਿਸੇ ਪ੍ਰਕਾਰ ਦਾ ਵੀ ਅੰਦਰੂਨੀ ਲੋਕਤੰਤਰ ਨਹੀਂ ਹੈ।
ਖਹਿਰਾ ਨੇ ਲਿਖਿਆ ਕਿ ਮੈਂ ਪੰਜਾਬ ਵਿਧਾਨ ਸਭਾ ਦੀਆਂ ਟਿਕਟਾਂ ਦੀ ਵੰਡ ਉੱਪਰ ਸਖਤ ਇਤਰਾਜ਼ ਜਤਾਇਆ ਸੀ, ਕਿਉਂਕਿ ਸਾਨੂੰ ਪੈਸੇ ਦੇ ਲੈਣ ਦੇਣ ਅਤੇ ਪੱਖਪਾਤ ਦੀਆਂ ਸ਼ਿਕਾਇਤਾਂ ਮਿਲੀਆਂ ਸਨ। ਤੁਸੀਂ ਅਤੀ ਵਿਸ਼ਵਾਸ ਦੇ ਕਾਰਨ ਪੰਜਾਬੀਆਂ ਦੀ ਮਾਨਸਿਕਤਾ ਸਮਝਣ ਵਿੱਚ ਅਸਫਲ ਰਹੇ ਹੋ। ਤੁਸੀਂ ਸਿਰਫ ਆਪਣੇ ਦੋ ਸੂਬੇਦਾਰਾਂ ਦੀ ਹੀ ਗੱਲ ਸੁਣੀ ਜੋ ਕਿ ਪੰਜਾਬ ਨੂੰ ਚਲਾਉਣ ਲਈ ਨਿਯੁਕਤ ਕੀਤੇ ਸਨ ਅਤੇ ਜ਼ਮੀਨੀ ਪੱਧਰ ਤੇ ਆਮ ਆਦਮੀ ਪਾਰਟੀ ਵਲੰਟੀਅਰਾਂ ਦੀਆਂ ਭਾਵਨਾਵਾਂ ਦਾ ਰਤਾ ਭਰ ਵੀ ਤੁਸੀਂ ਖਿਆਲ ਨਹੀਂ ਕੀਤਾ। ਖਹਿਰਾ ਨੇ ਲਿਖਿਆ, ਪੰਜਾਬ ਵਿੱਚ ਕੋਈ ਵੀ ਮੁੱਖ ਮੰਤਰੀ ਦਾ ਚਿਹਰਾ ਨਾ ਦੇ ਕੇ ਤੁਸੀਂ ਅਕਸਰ ਲਗਾਏ ਜਾਂਦੇ ਇਹਨਾਂ ਦੋਸ਼ਾਂ ਨੂੰ ਪੁਖਤਾ ਸਾਬਿਤ ਕੀਤਾ ਕਿ ਜਿੱਤ ਉਪਰੰਤ ਕੋਈ ਬਾਹਰੀ ਵਿਅਕਤੀ ਆ ਕੇ ਸੂਬੇ ਨੂੰ ਚਲਾਵੇਗਾ। ਪੰਜਾਬ ਦਾ ਇਤਿਹਾਸ ਗਵਾਹ ਹੈ ਕਿ ਪੰਜਾਬੀ ਕਿਸੇ ਬਾਹਰੀ ਵਿਅਕਤੀ ਦੀ ਈਨ ਨਹੀਂ ਮੰਨਦੇ। ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਦੀ ਮਾੜੀ ਹਾਲਤ ਦਾ ਜ਼ਿਕਰ ਕਰਦਿਆਂ ਖਹਿਰਾ ਨੇ ਕਿਹਾ, ਤੁਹਾਡੇ ਸੂਬੇਦਾਰਾਂ ਵੱਲੋਂ ਅਕਸਰ ਕੀਤੇ ਜਾਂਦੇ ਸੌ ਸੀਟਾਂ ਦੇ ਦਾਅਵਿਆਂ ਦੇ ਬਾਵਜੂਦ ਪਾਰਟੀ ਸਿਰਫ ਵੀਹ ਸੀਟਾਂ ਹੀ ਪ੍ਰਾਪਤ ਕਰ ਸਕੀ। ਇਹਨਾਂ ਸੂਬੇਦਾਰਾਂ ਵਿੱਚੋਂ ਹੀ ਇੱਕ ਅੱਜ ਵੀ ਪਰਦੇ ਦੇ ਪਿੱਛੇ ਤੋਂ ਪੰਜਾਬ ਨੂੰ ਚਲਾ ਰਿਹਾ ਹੈ, ਜਦਕਿ ਉਸ ਖਿਲਾਫ ਭਾਰੀ ਰੌਲਾ ਪਿਆ। ਆਪਣੇ ਅਸਤੀਫੇ ਵਿੱਚ ਖਹਿਰਾ ਨੇ ਕੇਜਰੀਵਾਲ ਨੂੰ ਵੀ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ। ਖਹਿਰਾ ਨੇ ਲਿਖਿਆ, ਡਰੱਗਜ਼ ਦੇ ਦਾਗੀ ਸਾਬਕਾ ਮੰਤਰੀ ਬਿਕਰਮ ਮਜੀਠੀਆ ਕੋਲੋਂ ਤੁਹਾਡੇ ਵੱਲੋਂ ਮੰਗੀ ਗਈ ਕਾਇਰਤਾ ਭਰਪੂਰ ਮੁਆਫੀ ਨੇ ਸਿਆਸਤ ਵਿੱਚ ਤੁਹਾਡੇ ਦੋਹਰੇ ਮਾਪਦੰਡਾਂ ਦਾ ਖੁਲਾਸਾ ਕੀਤਾ। ਪੰਜਾਬ ਦੇ ਦਰਿਆਈ ਪਾਣੀਆਂ ਦੇ ਅਹਿਮ ਮੁੱਦੇ ਉੱਪਰ ਤੁਹਾਡੇ ਦੋਗਲੇ ਬਿਆਨਾਂ ਨੇ ਤੁਹਾਨੂੰ ਭਾਰਤ ਦੇ ਚਤੁਰ ਲੀਡਰਾਂ ਦੀ ਜਮਾਤ ਵਿੱਚ ਲਿਆ ਖੜਾ ਕੀਤਾ। ਸਾਰੀਆਂ ਤਾਕਤਾਂ ਦਾ ਕੇਂਦਰੀਕਰਨ ਆਪਣੇ ਕੋਲ ਕਰਕੇ ਤੁਸੀਂ ਆਪਣੇ ਸਭ ਤੋਂ ਅਹਿਮ ਵਾਅਦੇ ਸਵਰਾਜ ਤੋਂ ਹੀ ਸ਼ਰੇਆਮ ਮੁੱਕਰ ਗਏ। ਤੁਸੀਂ ਪਾਰਟੀ ਉੱਪਰ ਆਪਣਾ ਕਬਜ਼ਾ ਰੱਖਣ ਅਤੇ ਕਨਵੀਨਰ ਬਣੇ ਰਹਿਣ ਲਈ ਪਾਰਟੀ ਦੇ ਸੰਵਿਧਾਨ ਨੂੰ ਹੀ ਛਿੱਕੇ ਉੱਪਰ ਟੰਗ ਦਿੱਤਾ। ਕਾਂਗਰਸ ਨਾਲ ਮੁੜ-ਮੁੜ ਹੋ ਰਹੀ ਤੁਹਾਡੀ ਗੱਲਬਾਤ ਵੀ ਸਿਆਸੀ ਮੌਕਾ ਪ੍ਰਸਤੀ ਦੀ ਇੱਕ ਉਦਾਹਰਣ ਹੈ, ਜਿਸ ਨੇ ਕਿ ਭਾਰਤ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਆਖਿਰ ਵਿੱਚ ਖਹਿਰਾ ਨੇ ਲਿਖਿਆ, ਮੈਨੂੰ ਇਹ ਦੱਸਦੇ ਹੋਏ ਦੁੱਖ ਹੋ ਰਿਹਾ ਹੈ ਕਿ ਗਲ ਸੜ ਚੁੱਕੇ ਸਿਸਟਮ ਦਾ ਇੱਕ ਸਾਫ਼ ਬਦਲ ਦੇ ਭਾਰਤੀਆਂ ਅਤੇ ਪੰਜਾਬੀਆਂ ਦੇ ਸੁਪਨਿਆਂ ਨੂੰ ਤੁਹਾਡੇ ਤਾਨਾਸ਼ਾਹੀ ਵਤੀਰੇ ਨੇ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ, ਜਿਸ ਦੇ ਨਤੀਜੇ ਵਜੋਂ ਪ੍ਰਸ਼ਾਂਤ ਭੂਸ਼ਣ ਤੋਂ ਲੈ ਕੇ ਐਚ ਐਸ ਫੂਲਕਾ ਤੱਕ ਪਾਰਟੀ ਦੇ ਅਹਿਮ ਆਗੂ ਜਾਂ ਤਾਂ ਪਾਰਟੀ ਛੱਡ ਗਏ ਨੇ ਜਾਂ ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਹੈ। ਭਾਵੇਂ ਕਿ ਤੁਸੀਂ ਸਾਡੇ ਚੰਗੇ ਕੰਮਾਂ ਦਾ ਇਨਾਮ ਮੈਨੂੰ ਅਤੇ ਕੰਵਰ ਸੰਧੂ ਨੂੰ ਪਾਰਟੀ ਵਿੱਚੋਂ ਸਸਪੈਂਡ ਕਰਕੇ ਦੇ ਚੁੱਕੇ ਹੋ, ਪਰ ਹੁਣ ਮੈਂ ਤੁਹਾਡੇ ਅਤੇ ਆਪ ਨਾਲੋਂ ਨਾਤਾ ਮੁਕੰਮਲ ਤੌਰ ਤੇ ਤੋੜਨ ਲਈ ਮਜਬੂਰ ਹਾਂ ਅਤੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਹਾਂ। ਧੰਨਵਾਦ ਸਹਿਤ ਸੁਖਪਾਲ ਸਿੰਘ ਖਹਿਰਾ।
ਉਧਰ ਆਮ ਆਦਮੀ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਬਰਨਾਲਾ 'ਚ ਹੋਈ। ਮੀਟਿੰਗ 'ਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਪੰਜਾਬ ਫੇਰੀ ਦੀਆਂ ਤਿਆਰੀਆਂ ਨੂੰ ਲੈ ਕੇ ਹੋਈ। ਆਪ ਆਗੂਆਂ ਅਨੁਸਾਰ ਕੇਜਰੀਵਾਲ ਵੀਹ ਜਨਵਰੀ ਨੂੰ ਬਰਨਾਲਾ ਵਿਖੇ ਪਹਿਲੀ ਰੈਲੀ ਕਰਨਗੇ। ਉਧਰ ਇਸ ਮੀਟਿੰਗ ਲਈ ਪਹੁੰਚੇ ਆਗੂ ਸੁਖਪਾਲ ਖਹਿਰਾ ਨੂੰ ਹੀ ਭੰਡਦੇ ਨਜ਼ਰ ਆਏ।
ਸੁਖਪਾਲ ਖਹਿਰਾ ਦੇ ਅਸਤੀਫੇ ਤੋਂ ਬਾਅਦ ਹੁਣ ਆਪ ਆਗੂਆਂ ਨੇ ਉਹਨਾਂ ਖਿਲਾਫ ਖੁੱਲ੍ਹ ਕੇ ਬੋਲਣਾ ਸ਼ੁਰੂ ਕਰ ਦਿੱਤਾ ਹੈ। ਕੇਜਰੀਵਾਲ ਦੀ ਬਰਨਾਲਾ ਵਿੱਚ ਹੋਣ ਜਾ ਰਹੀ ਰੈਲੀ ਸੰਬੰਧੀ ਆਪ ਦੀ ਕੋਰ ਕਮੇਟੀ ਦੀ ਬੈਠਕ ਬਰਨਾਲਾ ਵਿਖੇ ਹੋਈ। ਇਸ ਮੌਕੇ ਕੋਰ ਕਮੇਟੀ ਦੇ ਸਮੂਹ ਅਹੁਦੇਦਾਰ ਸ਼ਾਮਲ ਹੋਏ। ਪ੍ਰੈਸ ਨਾਲ ਗੱਲਬਾਤ ਕਰਦਿਆਂ ਸੰਗਰੂਰ ਤੋਂ ਸੰਸਦ ਮੈਂਬਰ ਭਗਵੰਤ ਮਾਨ ਨੇ ਕਿਹਾ ਕਿ ਲੋਕ ਸਭਾ ਚੋਣਾਂ ਸੰਬੰਧੀ ਅਰਵਿੰਦ ਕੇਜਰੀਵਾਲ ਦੀਆਂ ਮਾਝਾ, ਮਾਲਵਾ ਅਤੇ ਦੁਆਬਾ ਵਿੱਚ ਤਿੰਨ ਰੈਲੀਆਂ ਰੱਖੀਆਂ ਗਈਆਂ ਨੇ। ਪਹਿਲੀ ਰੈਲੀ ਬਰਨਾਲਾ ਵਿੱਚ ਹੋਵੇਗੀ। ਉਹਨਾਂ ਕਿਹਾ ਕਿ ਪਾਰਟੀ ਦੇ ਅੱਠ ਲੋਕ ਸਭਾ ਉਮੀਦਵਾਰਾਂ ਦੇ ਨਾਂ ਪੰਜਾਬ ਇਕਾਈ ਹੀ ਤੈਅ ਕਰੇਗੀ।
ਕੀ ਕੀ ਕਮਾਂਡ ਪੰਜਾਬ ਕੋਲ ਹੀ ਹੈ ਜੀ। ਆ ਬੈਠੇ ਚੇਅਰਮੈਨ, ਦੇਖੋ ਆਹ ਚੇਅਰਮੈਨ ਸਾਹਿਬ ਬੈਠੇ ਨੇ।
ਕਿ ਦਿੱਲੀ ਤੋਂ ਬਟਨ ਵਾਲਾ ਸਿਸਟਮ ਬੰਦ ਕੀਤਾ ਹੈ।
ਆ ਸਾਡੀ ਜਿਹੜੇ ਐਮਐਲਏ ਨੇ ਬਾਈ ਡਿਫਾਲਟ ਸਾਰੇ ਉਹ ਕੋਰ ਕਮੇਟੀ ਦੇ ਮੈਂਬਰ ਨੇ, ਜ਼ੋਨਾਂ ਦੇ ਇੰਚਾਰਜ ਸਾਡੇ ਨਾਲ ਨੇ।
ਪੰਜਾਬ ਦੇ ਵਾਸੀ ਸਾਰੇ, ਸਾਰੇ ਪੰਜਾਬ ਦੇ ਵਾਸੀ, ਬਿਹਾਰ ਤੋਂ ਨਹੀਂ ਆਉਂਦੇ ਕੋਈ।
ਹਾਂਜੀ, ਤੇ ਸਾਰੇ ਅਸੀਂ ਇੱਥੋਂ ਇੱਥੋਂ ਆ ਪੰਜ ਐਮਪੀ ਡਿਕਲੇਅਰ ਕੀਤੇ ਨੇ, ਅੱਠ ਹੋਰ ਕਰਨੇ ਨੇ, ਐਸੇ ਮਹੀਨੇ 'ਚ ਕਰ ਦਾਂਗੇ। ਇੱਥੋਂ ਜਾਣਗੇ ਨਾਮ, ਪਹਿਲਾਂ ਵੀ ਇੱਥੋਂ ਹੀ ਗਏ ਨੇ ਨਾਮ। ਉਹ ਪੀਏਸੀ ਨੇ ਸਿਰਫ ਉੱਥੋਂ ਪਰਮਿਸ਼ਨ ਦੇਣੀ ਹੈ, ਕਿਉਂਕਿ ਉਹ ਇਲੈਕਸ਼ਨ ਕਮਿਸ਼ਨ ਦਾ ਲਾਅ ਹੈ, ਉਹਦੇ ਮੁਤਾਬਕ ਪੀਏਸੀ ਤੋਂ ਅਪਰੂਵ ਕਰਾਉਣਾ ਪੈਂਦਾ। ਉਹ ਤਾਂ ਸਾਰੇ ਫੈਸਲੇ ਇੱਥੋਂ ਹੀ ਹੋ ਰਹੇ ਨੇ।
ਕਿੰਨੀਆਂ ਰੈਲੀ ਰੱਖੀਆਂ ਜਾਣੀਆਂ ਪੂਰੇ ਪੰਜਾਬ 'ਚ ਜੀ?
ਫਿਲਹਾਲ ਅਸੀਂ ਤਿੰਨ ਰੈਲੀਆਂ ਪਲਾਨ ਕਰ ਰਹੇ ਹਾਂ, ਇਹ ਇੱਕ ਮਾਲਵੇ ਦੀ, ਇੱਕ ਮਾਝੇ ਦੀ, ਇੱਕ ਦੁਆਬੇ ਦੀ।
ਸੁਖਪਾਲ ਖਹਿਰਾ ਉੱਪਰ ਹਮਲਾ ਬੋਲਦਿਆਂ ਭਗਵੰਤ ਮਾਨ ਨੇ ਕਿਹਾ ਕਿ ਉਹ ਆਪ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਹੁਣ ਵਿਧਾਇਕ ਦੇ ਅਹੁਦੇ ਤੋਂ ਵੀ ਅਸਤੀਫਾ ਦੇਣ, ਦੁਬਾਰਾ ਚੋਣ ਮੈਦਾਨ ਵਿੱਚ ਉਤਰਨ ਤਾਂ ਪਤਾ ਚੱਲ ਜਾਵੇਗਾ ਕਿ ਲੋਕਾਂ ਦੀ ਰਾਏ ਕੀ ਹੈ।
ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਤੋਂ ਖਹਿਰਾ ਸਾਹਿਬ ਪਾਰਟੀ ਦੇ ਵਿੱਚ ਆਏ, ਲਗਾਤਾਰ ਉਹ ਅਨੁਸ਼ਾਸਨਹੀਨਤਾ ਜਿਹੜੀ ਹੈ ਉਹ ਦਿਖਾਉਂਦੇ ਰਹੇ। ਪਾਰਟੀ ਦੇ ਵਿੱਚ ਇਨਡਿਸਿਪਲਨ ਉਹਨਾਂ ਨੇ ਕ੍ਰੀਏਟ ਕੀਤਾ, ਪਾਰਟੀ ਤੋੜਨ ਦੀਆਂ ਸਾਜ਼ਿਸ਼ਾਂ ਤੱਕ ਉਹ ਸ਼ਾਮਲ ਹੋਏ, ਪਾਰਟੀ ਨੂੰ ਧੜੇਬੰਦੀਆਂ 'ਚ ਜਿਹੜਾ ਵੰਡਣ ਦੀਆਂ ਸਾਜ਼ਿਸ਼ਾਂ 'ਚ ਉਹ ਸ਼ਾਮਲ ਰਹੇ। ਉਹਨਾਂ ਨੂੰ ਸਮਝਾਇਆ ਵੀ ਗਿਆ, ਉਹਨਾਂ ਨੂੰ ਕਿਹਾ ਵੀ ਗਿਆ ਕਿ ਇਸ ਤਰ੍ਹਾਂ ਨਾ ਕਰੋ, ਪਰ ਜਦੋਂ ਵਸੋਂ ਬਾਹਰ ਹੋ ਗਈ ਗੱਲ ਤਾਂ ਉਹਨਾਂ ਨੇ ਮਤਲਬ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਹਾਲਾਂਕਿ ਉਹ ਪਹਿਲੇ ਪਹਿਲੇ ਦਿਨ ਹੀ ਕਿਸੇ ਨਾ ਕਿਸੇ ਅਹੁਦੇ ਦੇ ਲਾਲਚੀ ਸੀਗੇ। ਜਿਸ ਵੇਲੇ ਐਲਓਪੀ ਫੂਲਕਾ ਸਾਹਿਬ ਨੂੰ ਬਣਾਇਆ ਗਿਆ, ਉਦੋਂ ਵੀ ਉਹਨਾਂ ਦਾ ਇਤਰਾਜ਼ ਕੀਤਾ ਸੀ ਉੱਥੇ ਕਿ ਮੈਨੂੰ ਕਿਉਂ ਨਹੀਂ ਬਣਾਇਆ। ਜਿਸ ਵੇਲੇ ਮੈਨੂੰ ਪ੍ਰਧਾਨ ਬਣਾਇਆ ਗਿਆ ਪਾਰਟੀ ਦਾ ਇਲੈਕਸ਼ਨ ਤੋਂ ਬਾਅਦ ਅੱਠ ਮਈ ਨੂੰ, ਉਸ ਵੇਲੇ ਉਹਨਾਂ ਨੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਇਸੇ ਨਾਰਾਜ਼ਗੀ 'ਚ। ਸੋ ਉਹਨਾਂ ਦੀ ਇਹ ਗੱਲ ਕਹਿਣੀ, ਉਹ ਕਹਿਣੀ ਹੋਰ ਹੈ, ਉਹਨਾਂ ਦੀ ਕਰਨੀ ਹੋਰ ਹੈ ਕਿ ਮੈਂ ਇਹੋ ਜਿਹੇ ਸੌ ਅਹੁਦਿਆਂ ਨੂੰ ਲੱਤ ਮਾਰਦਾ। ਅੱਜ ਵੀ ਮੈਂ ਕਹਿੰਦਾ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਤਾ, ਪਰ ਉਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਤੁਸੀਂ ਐਮਐਲਏ ਹੋ ਭੁਲੱਥ ਤੋਂ, ਉਹ ਤੋਂ ਕਿਉਂ ਨਹੀਂ ਅਸਤੀਫਾ ਦਿੰਦੇ ਤੁਸੀਂ? ਸੁਖਪਾਲ ਖਹਿਰਾ ਸਾਹਿਬ ਨੇ ਖੁਦ ਆਪਦੀ ਮਨਪਸੰਦ ਸੀਟ ਮੰਗੀ ਹੈ। ਸੁਖਪਾਲ ਖਹਿਰਾ ਸਾਹਿਬ ਨੇ ਨੂੰ ਜਦੋਂ ਐਲਓਪੀ ਬਣਾਇਆ, ਮਨਮਰਜ਼ੀ ਦੇ ਬਿਆਨ ਦਿੰਦੇ ਰਹੇ। ਕਦੇ ਇਹਨਾਂ ਨੂੰ ਪ੍ਰੈਸ ਨੋਟ 'ਚ ਕੋਈ ਇਹਨਾਂ ਨੂੰ ਇੰਟਰਫੇਰੈਂਸ ਕੀਤਾ ਹੋਵੇ, ਬਲਕਿ ਕਈ ਵਾਰੀ ਪਾਰਟੀ ਦੀ ਲਾਈਨ ਕੋਈ ਹੋਰ ਹੁੰਦੀ ਸੀ, ਉਹਨਾਂ ਦੀ ਕੋਈ ਹੋਰ ਹੁੰਦੀ ਸੀ। ਫਿਰ ਉਹ ਡਿਕਟੇਟਰ ਉਹ ਉਹਨਾਂ ਨੂੰ ਕਹੀ ਜਾਂਦੇ। ਇਹ ਦੇਖੋ, ਜੇ ਤੁਹਾਡੀ ਇੱਛਾ ਪੂਰੀ ਨਹੀਂ ਹੁੰਦੀ ਤਾਂ ਡਿਕਟੇਟਰ, ਜਿੱਦੇ ਤੁਹਾਨੂੰ ਐਲਓਪੀ ਬਣਾਤਾ ਤਾਂ ਉਸੇ ਬੰਦੇ ਕੋਲੇ ਖੜ ਕੇ ਕਹਿੰਦੇ ਡੈਮੋਕ੍ਰੈਟਿਕ ਹੈ ਬਹੁਤ, ਕਹਿੰਦੇ ਆਹ ਲਓ ਫੁੱਲਾਂ ਦਾ ਬੁੱਕੇ। ਸੋ ਇਸ ਤਰ੍ਹਾਂ ਨਹੀਂ ਚੱਲਦਾ ਜੀ, ਪਾਰਟੀਆਂ 'ਚ ਅਨੁਸ਼ਾਸਨ ਚੱਲਦਾ।
ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਨੇ ਵੀ ਸੁਖਪਾਲ ਖਹਿਰਾ ਨੂੰ ਮੌਕਾ ਪ੍ਰਸਤ ਕਰਾਰ ਦਿੱਤਾ। ਉਹਨਾਂ ਕਿਹਾ ਕਿ ਖਹਿਰਾ ਨੇ ਹਮੇਸ਼ਾ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ।
ਦੇਖੋ, ਸੁਖਪਾਲ ਖਹਿਰਾ ਜੀ ਲਗਾਤਾਰ ਪਾਰਟੀ ਦੇ ਪਾਰਟੀ ਵਿਰੋਧੀ ਕਾਰਵਾਈਆਂ ਕਰ ਰਹੇ ਸੀ। ਜਦੋਂ ਦੇ ਉਹਨਾਂ ਲੀਡਰ ਆਪੋਜੀਸ਼ਨ ਬਣਾਇਆ, ਉਸ ਸਮੇਂ ਤੋਂ ਲੈ ਕੇ ਸਾਡੇ ਐਮਐਲਏ ਸਾਹਿਬਾਨ ਬੈਠੇ ਨੇ, ਹਰ ਮੀਟਿੰਗ 'ਚ ਉਹਨਾਂ ਨੇ ਇਹੀ ਗੱਲ ਕਹਿਣੀ, ਹਰ ਮੀਟਿੰਗ 'ਚ ਪਾਰਟੀ ਤੋੜਨ ਦੀ ਗੱਲ ਕਰਨੀ। ਜਦੋਂ ਉਹਨੂੰ ਲਾਹਿਆ ਗਿਆ, ਉਸ ਸਮੇਂ ਉਹਨਾਂ ਦੀ ਗੈਰਤ ਜਾਗ ਪਈ, ਉਸ ਸਮੇਂ ਉਹ ਗੈਰਤਮੰਦ ਹੋ ਗਏ। ਜਦੋਂ ਲਾਤਾ, ਚੌਵੀ ਘੰਟਿਆਂ 'ਚ ਜਿਹੜੀ ਉਹਨਾਂ ਦੀ ਜ਼ਮੀਰ ਜਾਗ ਪਈ ਪੰਜਾਬ ਪ੍ਰਤੀ, ਪੰਜਾਬ ਪ੍ਰਤੀ ਉਹਨਾਂ ਦੇ ਫਰਜ਼ ਜਾਗ ਪਏ, ਪੰਜਾਬ ਨੂੰ ਖੜਾ ਕਰਨ ਦੀ ਗੱਲ ਹੋ ਗਈ, ਪੰਜਾਬ 'ਚ ਸਾਰੇ ਮੁੱਦੇ ਸਾਹਮਣੇ ਆ ਗਏ ਚੌਵੀ ਘੰਟਿਆਂ 'ਚ। ਉਸ ਤੋਂ ਪਹਿਲਾਂ ਸਾਰੇ ਮੁੱਦੇ ਉਹਨਾਂ ਦੇ ਗਾਇਬ ਸੀਗੇ। ਬੜੇ ਜਲਦੀ ਤੁਹਾਡੇ ਸਾਹਮਣੇ ਸਾਡੀ ਪ੍ਰੈਸ ਕਾਨਫਰੰਸ 'ਚ ਬੈਠੇ ਹੋਣਗੇ, ਬੜੀ ਜਲਦੀ ਆ ਜਾਣਗੇ, ਤੁਹਾਡੇ ਸਾਹਮਣੇ ਦਿਖਾਵਾਂਗੇ ਉਹਨਾਂ ਨੂੰ। ਕਾਫੀ ਸਾਰਿਆਂ ਨਾਲ ਗੱਲਬਾਤ ਹੋ ਰਹੀ ਹੈ, ਸਾਰੇ ਵਾਪਸ ਆ ਰਹੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਕ ਮੌਕਾ ਪ੍ਰਸਤ ਲੀਡਰ ਸੀ ਜਿਹੜਾ ਸੁਖਪਾਲ ਸਿੰਘ ਖਹਿਰਾ, ਇੱਕ ਮੌਕਾ ਪ੍ਰਸਤ ਆਦਮੀ ਹੈਗਾ ਪੰਜਾਬ ਦੇ ਵਿੱਚ। ਜਦੋਂ ਕਾਂਗਰਸ ਸੀਗਾ ਉਦੋਂ ਕਾਂਗਰਸ ਨੂੰ ਗਾਲਾਂ ਕੱਢਦਾ, ਜਦੋਂ ਆਮ ਆਦਮੀ ਪਾਰਟੀ ਚ ਆਇਆ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਣ ਲੱਗ ਗਿਆ। ਉਹ ਇੱਕ ਸਿਰੇ ਦਾ ਮੌਕਾ ਪ੍ਰਸਤ ਆਦਮੀ ਆ।
ਚੀਮਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਲਈ ਪਾਰਟੀ ਅੱਠ ਉਮੀਦਵਾਰਾਂ ਦਾ ਨਾਂ ਜਲਦੀ ਹੀ ਐਲਾਨ ਕਰੇਗੀ। ਉਹਨਾਂ ਕੈਪਟਨ ਸਰਕਾਰ ਤੇ ਵੀ ਲੋਕਾਂ ਨਾਲ ਧੋਖਾ ਕਰਨ ਦਾ ਦੋਸ਼ ਲਾਇਆ।
ਦੋ ਹਜ਼ਾਰ ਉੱਨੀ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ 'ਚ ਇਕੱਲਿਆਂ ਲੜਨ ਜਾ ਰਹੀ ਆ। ਪੰਜ ਕੈਂਡੀਡੇਟ ਡਿਕਲੇਅਰ ਕਰਤੇ, ਅੱਠ ਅਸੀਂ ਬੜੇ ਜਲਦੀ ਕਰ ਦਾਂਗੇ। ਸੋ ਕੋਈ ਸ਼ੰਕਾ ਨਹੀਂ, ਬਿਲਕੁਲ ਇਕੱਲਿਆਂ ਲੜਾਂਗੇ, ਇਕੱਲੇ ਲੜ ਕੇ ਪੰਜਾਬ ਦੀ ਚੋਣ ਜਿੱਤਾਂਗੇ। ਬੜਾ ਸਪਸ਼ਟ ਆ, ਕੈਪਟਨ ਸਾਹਿਬ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਨਾਲ, ਕਿਹਾ ਸੀ ਹਰ ਘਰ ਨੌਕਰੀ, ਹਰ ਘਰ ਰੁਜ਼ਗਾਰ, ਇੱਕ ਵੀ ਰੁਜ਼ਗਾਰ ਦਿੱਤਾ ਪੰਜਾਬ 'ਚ? ਕਿਹਾ ਸੀ ਕਿਸਾਨਾਂ ਦਾ ਟੋਟਲ ਕਰਜ਼ਾ ਮਾਫ, ਔਰ ਮੈਂ ਸਮਝਦਾ ਇੱਕ ਵੀ ਕਰਜ਼ਾ ਮਾਫ ਹੋਇਆ ਪੰਜਾਬ ਵਿੱਚ? ਕਾਂਗਰਸ ਪਾਰਟੀ ਕੋਲ ਕੋਈ ਏਜੰਡਾ ਨਹੀਂ। ਅਕਾਲੀ ਦਲ, ਬੀਜੇਪੀ ਪਹਿਲਾਂ ਹੀ ਖੇਰੂ ਖੇਰੂ ਹੋਏ ਪਏ ਨੇ, ਕਿਉਂਕਿ ਬੀਜੇਪੀ ਜਿਹੜੀ ਹੈਗੀ ਆ, ਵੱਡੇ ਵੱਡੇ ਵਾਅਦੇ ਮੋਦੀ ਸਾਹਿਬ ਨੇ ਦੋ ਹਜ਼ਾਰ ਚੌਦਾਂ 'ਚ ਕੀਤੇ ਸੀਗੇ, ਉਹਨਾਂ ਨੇ ਵੀ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਅਕਾਲੀ ਦਲ ਬਿਲਕੁਲ ਖਤਮ ਹੋ ਚੁੱਕਿਆ। ਕਾਂਗਰਸ ਪਾਰਟੀ ਨੇ ਕੋਈ ਵੀ ਵਾਅਦਾ ਆਪਣਾ ਜਿਹੜਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਇੱਕ ਵੀ ਪੂਰਾ ਨਹੀਂ ਕੀਤਾ। ਸੋ ਅਕਾਲੀ ਦਲ, ਬੀਜੇਪੀ, ਕਾਂਗਰਸ ਨੂੰ ਲੋਕ ਮੂੰਹ ਨਹੀਂ ਲਾਉਣਗੇ।
ਇਸ ਮੌਕੇ ਕੋਰ ਕਮੇਟੀ ਦੇ ਚੇਅਰਮੈਨ ਪ੍ਰਿੰਸੀਪਲ ਬੁੱਧਰਾਮ, ਵਿਧਾਇਕ ਅਮਨ ਅਰੋੜਾ, ਮਨਜੀਤ ਬਿਲਾਸਪੁਰ, ਕੁਲਵੰਤ ਪੰਡੋਰੀ, ਰੁਪਿੰਦਰ ਰੂਬੀ ਅਤੇ ਹੋਰ ਆਗੂ ਵੀ ਮੌਜੂਦ ਸਨ। ਬਰਨਾਲਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।
ਕੇਂਦਰੀ ਐਚਆਰਡੀ ਮੰਤਰੀ ਪ੍ਰਕਾਸ਼ ਜਾਵੜੇਕਰ ਫਗਵਾੜਾ ਵਿਖੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਪੁੱਜੇ। ਇਸ ਮੌਕੇ ਉਹਨਾਂ ਨੇ ਚੱਲ ਰਹੀ ਇੱਕ ਸੌ ਛੇਵੀਂ ਇੰਡੀਅਨ ਸਾਇੰਸ ਕਾਂਗਰਸ 'ਚ ਸ਼ਿਰਕਤ ਕਰਦੇ ਹੋਏ ਬਿਨਾਂ ਡਰਾਈਵਰ ਤੋਂ ਸੋਲਰ ਸਿਸਟਮ ਨਾਲ ਚੱਲਣ ਵਾਲੀ ਬੱਸ 'ਚ ਸਫ਼ਰ ਕੀਤਾ। ਇਸ ਮੌਕੇ ਉਹਨਾਂ ਇਸ ਬੱਸ ਨੂੰ ਬਣਾਉਣ ਵਾਲੀ ਸਾਰੀ ਟੀਮ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਅਜਿਹੀਆਂ ਖੋਜਾਂ ਨਾਲ ਹੀ ਦੇਸ਼ ਅੱਗੇ ਵਧੇਗਾ।
छात्रों ने ये ड्राइवरलेस कार तैयार की है, उनको मैं बहुत बधाई देना चाहता हूं। यही इस तरह के शोध की वृत्ति, प्रवृत्ति और उसको बढ़ावा देने से ही देश आगे बढ़ेगा। Innovation is the key for nation's progress, and I must congratulate and compliment the students who have innovated this driverless campus car, which will move into campus without driver but without hurting anybody.
ਬੀਤੇ ਦਿਨੀ ਸੂਬੇ ਦੇ ਸਿੱਖਿਆ ਮੰਤਰੀ ਓਪੀ ਸੋਨੀ ਨੇ ਸਰਕਾਰੀ ਸਕੂਲਾਂ ਦੀ ਤੁਲਨਾ ਢਾਬਿਆਂ ਦੇ ਨਾਲ ਕਰ ਦਿੱਤੀ ਸੀ, ਜਿਸ ਤੋਂ ਬਾਅਦ ਵਿਰੋਧੀਆਂ ਨੇ ਓਪੀ ਸੋਨੀ ਦੀ ਖੂਬ ਤਾੜਨਾ ਕੀਤੀ ਅਤੇ ਸਿਆਸੀ ਰੋਟੀਆਂ ਸੇਕਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਖੁਦ ਓਪੀ ਸੋਨੀ ਨੇ ਮੀਡੀਆ ਸਾਹਮਣੇ ਆ ਕੇ ਸਫਾਈ ਦਿੰਦਿਆਂ ਕਿਹਾ ਕਿ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਵਿਰੋਧੀਆਂ ਦੇ ਨਾਲ ਓਪੀ ਸੋਨੀ ਮੀਡੀਆ ਨੂੰ ਵੀ ਨਸੀਹਤ ਦਿੰਦੇ ਨਜ਼ਰ ਆਏ।
ਆਪਣੇ ਸਕੂਲਾਂ ਨੂੰ ਕਹਿ ਸਕਦਾ, ਇਹਨਾਂ ਗਲਤ ਮਰੋੜ ਤੋੜ ਕੇ ਇਹ ਜਿਹੜਾ ਹਾਈਲਾਈਟ ਕੀਤਾ ਕੁਝ ਮੀਡੀਆ ਵਾਲਿਆਂ ਨੇ। ਸੋ ਮੈਂ ਇਹਨਾਂ ਗੱਲ ਕੀਤੀ, ਉੱਥੇ ਡੂਨ ਸਕੂਲ ਦੀ ਗੱਲ ਹੋਈ, ਮੈਂ ਉੱਥੇ ਫਾਈਵ ਸਟਾਰ ਫੈਸਿਲਿਟੀਜ਼ ਮਿਲਦੀਆਂ। ਹੁਣ ਵੇਖੋ, ਇੱਕ ਬੰਨੇ ਢਾਬਾ ਹੋਵੇ, ਇੱਕ ਬੰਨੇ ਫਾਈਵ ਸਟਾਰ ਹੋਵੇ, ਕਿਉਂ ਲੋਕ ਫਾਈਵ ਸਟਾਰ ਹੋਟਲਾਂ 'ਚ ਜਾਂਦੇ ਨੇ, ਢਾਬੇ ਤੋਂ ਹੀ ਰੋਟੀ ਖਾ ਲਿਆ ਕਰਨ। ਇਹ ਗੱਲ ਮੈਂ ਜ਼ਰੂਰ ਕਹੀ ਆ ਕਿ ਲੋਕ ਉੱਥੇ ਲੱਖ ਲੱਖ ਰੁਪਈਆ ਦੇ ਕੇ ਆਪਣੇ ਬੱਚੇ ਭੇਜਦੇ ਨੇ ਡੂਨ ਸਕੂਲ 'ਚ, ਨਾ ਭੇਜਣ, ਸਾਡੇ ਸਕੂਲਾਂ 'ਚ ਪੜ੍ਹਾਉਣਾ। ਸਾਡੇ ਸਕੂਲਾਂ 'ਚ ਅੱਗੇ ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਆ, ਸਾਡੇ ਸਕੂਲਾਂ 'ਚੋਂ ਬੱਚੇ ਜਿਹੜੇ ਪਿੰਡਾਂ 'ਚੋਂ ਆਈਏਐਸ ਵੀ ਬਣਦੇ ਰਹੇ ਨੇ, ਆਈਪੀਐਸ ਵੀ ਬਣਦੇ ਰਹੇ ਨੇ, ਡਾਕਟਰ ਬਣਦੇ ਰਹੇ, ਇੰਜੀਨੀਅਰ ਬਣਦੇ ਰਹੇ ਨੇ। ਸਰਕਾਰੀ ਸਕੂਲਾਂ 'ਚ ਭੇਜਣ। ਹੁਣ ਸਾਰੀ ਫੈਸਿਲਿਟੀ ਜਿਹੜੀ ਆ ਅਸੀਂ ਆਪਣੇ ਸਰਕਾਰੀ ਸਕੂਲਾਂ 'ਚ ਦਿੱਤੀ ਆ, ਸਭ ਕੁਝ ਸਕੂਲਾਂ ਲਈ ਕਰ ਰਹੇ ਆ, ਤੇ ਕਿਉਂ ਜਿਹੜੇ ਬੱਚੇ ਨੇ ਪ੍ਰਾਈਵੇਟ ਸਕੂਲਾਂ, ਵੱਡੇ ਸਕੂਲਾਂ 'ਚ ਭੇਜਦੇ ਨੇ? ਸੋ ਇਸ ਕਰਕੇ ਇਹਨਾਂ ਤੋੜ ਮਰੋੜ ਕੇ ਸਾਰੀ ਗੱਲ ਕੀਤੀ ਆ, ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ। ਮੀਡੀਆ ਦੀ ਸੋਚ ਜਿਹੜੀ ਆ ਪੋਜ਼ਿਟਿਵ ਹੋਣੀ ਚਾਹੀਦੀ ਆ, ਨੈਗੇਟਿਵ ਨਹੀਂ ਹੋਣੀ ਚਾਹੀਦੀ। ਨੈਗੇਟਿਵ ਸੋਚ ਜਿਹੜੀ ਆ ਨਾ, ਇਹ ਖਰਾਬ ਕਰਦੀ ਆ ਸਮਾਜ ਨੂੰ, ਖਰਾਬ ਕਰਦੀ ਆ। ਫਿਰ ਚੰਗੇ ਬੰਦੇ ਜਿਹੜੇ ਕੰਮ ਕਰਨ ਵਾਲੇ, ਚਾਹੇ ਕੋਈ ਵੀ ਆ, ਉਹਦਾ ਹੌਸਲਾ ਵੀ ਤੋੜ ਦਿੰਦੇ ਬੰਦੇ ਦਾ। ਇਹ ਕੰਮ ਜਿਹੜਾ ਮੈਂ ਸਮਝਦਾ ਕਿ ਮੀਡੀਆ ਸਾਰਾ ਠੀਕ ਹੋ ਜਾਏ, ਅਸੀਂ ਲੋਕ ਠੀਕ ਹੋ ਜਾਈਏ, ਮੀਡੀਆ ਠੀਕ ਹੋ ਜਾਏ, ਤੇ ਸਾਡੇ ਸਮਾਜ ਦੀ ਤਰੱਕੀ ਨੂੰ ਕੋਈ ਰੋਕ ਹੀ ਨਹੀਂ ਸਕਦਾ।
ਸਵੱਛ ਭਾਰਤ ਦਾ ਨਾਰਾ ਦੇਣ ਵਾਲੀ ਭਾਜਪਾ ਖੁਦ ਗੰਦਗੀ ਦੇ ਢੇਰ ਲਗਾ ਕੇ ਚਲਦੀ ਬਣੀ। ਮਾਮਲਾ ਤਿੰਨ ਜਨਵਰੀ ਨੂੰ ਗੁਰਦਾਸਪੁਰ 'ਚ ਹੋਈ ਭਾਜਪਾ ਦੀ ਰੈਲੀ ਦਾ ਹੈ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਵਾਸੀਆਂ ਨੂੰ ਸੰਬੋਧਿਤ ਕੀਤਾ ਸੀ, ਪਰ ਰੈਲੀ ਤੋਂ ਬਾਅਦ ਗਰਾਊਂਡ 'ਚ ਫੈਲੀ ਗੰਦਗੀ ਨੂੰ ਕਿਸੇ ਭਾਜਪਾ ਵਰਕਰ ਨੇ ਸਾਫ਼ ਨਹੀਂ ਕਰਵਾਇਆ, ਜਿਸ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਗਰਾਊਂਡ ਦੀ ਸਫਾਈ ਦਾ ਬੀੜਾ ਚੁੱਕਦਿਆਂ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮਜੀਤ ਸਿੰਘ ਪਾਹੜਾ ਨੇ ਸਾਥੀਆਂ ਸਣੇ ਗਰਾਊਂਡ ਨੂੰ ਸਾਫ਼ ਕੀਤਾ।
ਇਹ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੁੱਡਾ ਗਰਾਊਂਡ ਗੁਰਦਾਸਪੁਰ ਵਿਖੇ ਕੁਝ ਦਿਨ ਪਹਿਲਾਂ ਪਹੁੰਚੇ ਸੀਗੇ ਔਰ ਉੱਥੇ ਪੈਂਤੀ ਮਿੰਟ ਦਾ ਉਹ ਭਾਸ਼ਣ ਦੇ ਕੇ ਗਏ, ਜਿਹਦੇ ਚੋਂ ਤੀਹ ਮਿੰਟ ਉਹਨਾਂ ਤਕਰੀਬਨ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਨੂੰ ਕੋਸਣ ਤੇ ਲਾਇਆ ਔਰ ਪੰਜ ਮਿੰਟ ਕਰਤਾਰਪੁਰ ਲਾਂਘੇ ਤੇ ਬੋਲ ਕੇ ਔਰ ਉਹ ਚੱਲਦੇ ਬਣੇ ਇੱਥੋਂ।
ਔਰ ਪੂਰੇ ਭਾਸ਼ਣ ਦੇ ਵਿੱਚੋਂ ਉਹਨਾਂ ਨੇ ਸਵੱਛ ਭਾਰਤ ਅਭਿਆਨ ਜਿਹੜਾ ਇਹਨਾਂ ਸ਼ੁਰੂ ਕੀਤਾ ਸੀਗਾ, ਉਹਦਾ ਹੋਕਾ ਦੇ ਕੇ ਚਲੇ ਗਏ। ਪਰ ਜਿੱਥੇ ਉਹ ਰੈਲੀ ਕਰਕੇ ਗਏ ਆ, ਉੱਥੇ ਕਈ ਏਕੜਾਂ ਦੇ ਵਿੱਚ ਜਿਹੜਾ ਇੱਥੇ ਖਲਾਰਾ ਪਾ ਕੇ ਪੂਰੀ ਗੰਦਗੀ ਫੈਲਾ ਕੇ ਗਏ ਨੇ। ਔਰ ਜਿਹੜੇ ਉਹਨਾਂ ਦੇ ਕਾਰਜਕਰਤਾ ਔਰ ਪੂਰੀ ਬੀਜੇਪੀ ਪਾਰਟੀ, ਉਹਨਾਂ ਨੇ ਬਿਲਕੁਲ ਸਫਾਈ ਅਭਿਆਨ ਦੀ ਜਿਹੜੀ ਹਵਾ ਕੱਢ ਕੇ ਰੱਖਤੀ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸਨ ਔਰ ਇਹਨਾਂ ਨੇ ਬੜਾ ਜ਼ੋਰ ਸ਼ੋਰ ਨਾਲ ਇਹ ਪ੍ਰਚਾਰ ਕੀਤਾ ਕਿ ਸਵੱਛ ਭਾਰਤ ਅਭਿਆਨ ਜਿਹੜਾ ਸ਼ੁਰੂ ਕੀਤਾ ਜਾਊਗਾ, ਉਹ ਸਵੱਛ ਭਾਰਤ ਅਭਿਆਨ ਗੁਰਦਾਸਪੁਰ 'ਚ ਉਹਦੀ ਹਵਾ ਨਿਕਲਦੀ ਦੇਖੀ ਗਈ ਹੈ।
ਬੀਜੇਪੀ ਵੱਲੋਂ ਪ੍ਰਧਾਨ ਮੰਤਰੀ ਰੈਲੀ ਕੀਤੀ ਗਈ ਤੇ ਤੇ ਉੱਥੇ ਬਹੁਤ ਗੰਦ ਪੈ ਗਿਆ ਸੀਗਾ। ਸਾਡੇ ਧਿਆਨ ਵਿੱਚ ਆਇਆ ਤੇ ਅਸੀਂ ਤੁਰੰਤ ਐਕਸ਼ਨ ਲੈ ਕੇ ਉੱਥੇ ਸਫਾਈ ਕਰਵਾ ਦਿੱਤੀ ਗਈ। ਤਿੰਨ ਤਰੀਕ ਨੂੰ ਹੋਈ ਸੀਗੀ ਤੇ ਅੱਜ ਸਾਡੇ ਨਾਲ ਵਿੱਚ ਆਇਆ, ਸੰਡੇ ਹੋਣ ਦੇ ਬਾਵਜੂਦ ਅਸੀਂ ਬ- ਬੰਦੇ ਇਕੱਠੇ ਕਰਕੇ ਸਫਾਈ ਕਰਵਾਈ। ਐਮਐਲਏ ਸਾਹਿਬ ਸੀਗੇ ਤੇ ਉਹਨਾਂ ਵਰਕਰ ਸਾਹਿਬਾਨ ਸੀਗੇ। ਐਮਐਲਏ ਸ੍ਰੀ ਬਰਿੰਦਰਜੀਤ ਸਿੰਘ ਪਾੜਾ। ਕਾਫੀ ਖਲਾਰਾ ਪਿਆ ਹੋਇਆ ਸੀਗਾ ਤੇ ਤੇ ਘੱਟੋ ਘੱਟ ਤੀਹ ਪੈਂਤੀ ਸਫਾਈ ਸੇਵਕ ਲਾ ਕੇ, ਟਰਾਲੀਆਂ ਲਾ ਕੇ ਸਫਾਈ ਕਰਵਾਈ ਗਈ।
ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਤਿਆਰੀਆਂ 'ਚ ਜੁਟੀਆਂ ਹੋਈਆਂ ਨੇ। ਗੁਰਦਾਸਪੁਰ ਰੈਲੀ 'ਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਲੋਕ ਸਭਾ ਚੋਣਾਂ ਦਾ ਬਿਗਲ ਵਜਾ ਦਿੱਤਾ, ਜਿਸ ਦੇ ਚੱਲਦਿਆਂ ਹਲਕਾ ਸਮਾਣਾ 'ਚ ਪਹੁੰਚੇ ਅਕਾਲੀ ਦਲ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਲੋਕ ਸਭਾ ਚੋਣਾਂ 'ਚ ਲਗਭਗ ਸਾਰੀਆਂ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਹੀ ਜਿੱਤ ਪ੍ਰਾਪਤ ਕਰੇਗਾ। ਉਹਨਾਂ ਕਿਹਾ ਕਿ ਕਾਂਗਰਸ ਦੀ ਝੂਠ ਦੀ ਦੁਕਾਨ ਹੁਣ ਨਹੀਂ ਚੱਲੇਗੀ। ਇਸ ਤੋਂ ਇਲਾਵਾ ਕਾਂਗਰਸ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਅਧੂਰੇ ਨੇ।
ਦੇਖੋ, ਜਿੱਥੇ ਤੱਕ ਕਾਂਗਰਸ ਦੀ ਗੱਲ ਹੈ, ਕਾਂਗਰਸ ਦੀ ਜਿਹੜੀ ਦੁਕਾਨ ਚੱਲੀ ਸੀ, ਉਹ ਦੁਕਾਨ ਚੱਲੀ ਸੀ ਝੂਠ ਬੇਸ ਦੇ ਉੱਤੇ। ਤੁਸੀਂ ਦੇਖਿਆ ਹੁਣ ਟੈਲੀਫੋਨ ਦੀ ਗੱਲ ਹੋ ਰਹੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਨੌਜਵਾਨਾਂ ਨੂੰ ਸਮਾਰਟਫੋਨ ਦੇਵਾਂਗੇ, ਤੇ ਹੁਣ ਕਹਿੰਦੇ ਕਿ ਅਸੀਂ ਉਹਨਾਂ ਨੂੰ ਦੇਵਾਂਗੇ ਜਿਨ੍ਹਾਂ ਕੋਲ ਫੋਨ ਨਹੀਂ ਹੈ, ਜਿਹੜੇ ਅਠਾਰਾਂ ਸਾਲ ਤੋਂ ਉੱਤੇ ਨੇ, ਤੇ ਕੋਈ ਬੱਚਾ ਹੈ ਹੈ ਜਿਹਦੇ ਕੋਲ ਫੋਨ ਨਾ ਹੋਵੇ। ਸੋ ਇਸੇ ਤਰ੍ਹਾਂ ਕਰਜ਼ੇ ਦੀ ਗੱਲ ਕਰ ਲਓ, ਇਸੇ ਤਰ੍ਹਾਂ ਇੰਪਲੋਇਮੈਂਟ ਦੀ ਗੱਲ ਕਰ ਲਓ, ਹਰ ਪਾਸੇ ਇਹਨਾਂ ਨੇ ਇਹੀ ਕੁਛ ਕੀਤਾ। ਇਹ ਜੋ ਇਹਨਾਂ ਨੇ ਵਾਅਦਾ ਕੀਤਾ ਉਹ ਤੋਂ ਜੇ ਬਹੁਤਾ ਨਹੀਂ ਅੱਧਾ ਕਰ ਦੇਣ ਤਾਂ ਵੀ ਅਸੀਂ ਖੁਸ਼ ਹਾਂ, ਕੁਛ ਨਾ ਕੁਛ ਤਾਂ ਕਰਨ। ਜਾਂ ਜਮਾਂ ਹੀ ਪਾਣੀ ਫੇਰ ਦਿੰਦੇ, ਉਹਦੇ ਤਕਲੀਫ ਹੁੰਦੀ ਹੈ ਕਿ ਲੋਕਾਂ ਨੇ ਸਰਕਾਰ ਬਣਾਈ ਹੈ। ਸਰਕਾਰ ਅਸੀਂ ਕਹਿੰਦੇ ਪੰਜ ਸਾਲ ਚੱਲੇ, ਵਧੀਆ ਸਰਕਾਰ ਚੱਲੇ, ਪਰ ਲੋਕਾਂ ਨਾਲ ਜੋ ਵਾਅਦਾ ਕਰਿਆ ਉਹ ਕੰਮ ਪੂਰੇ ਕਰਨੇ ਚਾਹੀਦੇ। ਹੁਣ ਕੀ ਕਹਿ ਰਹੇ ਨੇ ਕਿ ਅਕਾਲੀ ਦਲ ਵਾਲੇ ਖਜ਼ਾਨਾ ਖਾਲੀ ਕਰ ਗਏ। ਇਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਖਜ਼ਾਨਾ ਖਾਲੀ ਹੈ। ਕੀ ਕੋਈ ਸਰਕਾਰ ਭਰ ਕੇ ਛੱਡ ਗਈ ਸੀ? ਜਦੋਂ ਸੱਤ ਦੇ ਵਿੱਚ ਸਰਕਾਰ ਬਣੀ ਹੈ, ਉਦੋਂ ਸਾਡੇ ਕੋਲੇ ਮਨਪ੍ਰੀਤ ਸਿੰਘ ਬਾਦਲ ਸਾਡਾ ਫਾਈਨੈਂਸ ਮਿਨਿਸਟਰ ਸੀ। ਉਹਦੀ ਸਟੇਟਮੈਂਟ ਕੱਢ ਕੇ ਦੇਖੋ, ਉਦੋਂ ਕਹਿੰਦਾ ਸੀ ਕਿ ਕਾਂਗਰਸ ਵਾਲੇ ਖਜ਼ਾਨਾ ਖਾਲੀ ਕਰ ਗਏ, ਇੱਕ ਪੈਸਾ ਵੀ ਹੈ ਨਹੀਂ, ਅਸੀਂ ਕੋਈ ਸਬਸਿਡੀ ਨਹੀਂ ਦੇ ਸਕਦੇ। ਸੋ ਇਹ ਤਾਂ ਇਹਨਾਂ ਦੇ ਫਾਈਨੈਂਸ ਮਿਨਿਸਟਰ ਦੀ, ਕਾਂਗਰਸਾਂ ਦੀ ਫਿਤਰਤ ਹੈ। ਪਿਛਲੀ ਵਾਰ ਵੀ ਇਹੀ ਗੱਲ ਹੋਈ ਸੀ, ਅਸੀਂ ਕਦੇ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ। ਉਹ ਤਾਂ ਕੁਝ ਵੀ ਕਹਿ ਸਕਦੇ ਨੇ ਜੀ। ਦੇਖੋ, ਉਹਨਾਂ ਦਾ ਕਹਿਣਾ ਬੋਲਣਾ ਰੱਬ ਹੀ ਰਾਖਾ ਉਹਨਾਂ ਦਾ।
ਉਹਨਾਂ ਦੀ ਬੋਲਬਾਣੀ ਦੇਖ ਲਓ ਕੀ ਕਹਿੰਦੇ ਨੇ। ਜੇ ਆਪਾਂ ਸਕੂਲਾਂ ਨੂੰ ਢਾਬਿਆਂ ਦੇ ਨਾਲ ਮੁਕਾਬਲਾ ਕਰਾਂਗੇ, ਰੈਸਟੋਰੈਂਟਾਂ ਨਾਲ ਮੁਕਾਬਲਾ ਕਰਾਂਗੇ, ਫਾਈਵ ਸਟਾਰ ਹੋਟਲਾਂ ਨਾਲ ਮੁਕਾਬਲਾ ਕਰਾਂਗੇ, ਇਹ ਤੋਂ ਮਾੜੀ ਗੱਲ ਕੋਈ ਹੋ ਸਕਦੀ?
ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ 'ਚ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਐਸਐਸਏ ਰਮਸਾ ਅਤੇ ਕੱਚੇ ਭਰਤੀ ਕੀਤੇ ਹੋਏ ਅਧਿਆਪਕਾਂ ਨੇ ਸਾਂਝਾ ਅਧਿਆਪਕ ਮੋਰਚੇ ਹੇਠਾਂ ਕਨਵੈਨਸ਼ਨ ਕੀਤੀ। ਇਸ ਮੌਕੇ ਤੇ ਐਸਐਸਏ ਰਮਸਾ ਅਧਿਆਪਕ ਯੂਨੀਅਨ ਦੇ ਸਟੇਟ ਕਨਵੀਨਰ ਦਵਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਨਾਲ ਗੱਲਬਾਤ ਜਾਰੀ ਹੈ, ਪਰ ਜਿੰਨਾ ਸਮਾਂ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਦੀ, ਓਨਾ ਸਮਾਂ ਸੰਘਰਸ਼ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਹੱਕ ਲੈ ਕੇ ਰਹਾਂਗੇ।
ਇੱਕ ਪਾਸੇ ਜਿਹੜੇ ਕਲਿੱਕ ਕਰ ਗਏ ਟੀਚਰ ਹੈ, ਉਹਨਾਂ ਨੂੰ ਪੰਦਰਾਂ ਤਿੰਨ ਸੌ ਤੇ ਰੱਖਿਆ ਸੀ, ਉਹਨਾਂ ਦੀ ਵੀ ਪੂਰੀ ਤਨਖਾਹ ਦੀ ਮੰਗ ਕਰਦੇ ਆ, ਤਨਖਾਹ ਕਟੌਤੀ ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ। ਦੂਸਰਾ, ਜਿਨ੍ਹਾਂ ਨੇ ਨਹੀਂ ਕਲਿੱਕ ਕੀਤਾ, ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਸੱਤ ਮਹੀਨੇ ਤੋਂ ਰੋਕੀਆਂ ਹੋਈਆਂ ਨੇ। ਇਸ ਪੰਜਾਬ ਦੀ ਧਰਤੀ ਦੇ ਉੱਤੇ ਸਿੱਖਿਆ ਵਿਭਾਗ ਦੇ ਵਿੱਚ ਬਦਮਾਸ਼ੀ ਹੈ, ਸਿੱਖਿਆ ਵਿਭਾਗ ਦੇ ਅੰਦਰ ਅਧਿਆਪਕ ਦੇ ਨਾਲ ਬੰਧੂਆ ਮਜ਼ਦੂਰ ਵਾਲਾ ਵਿਹਾਰ ਹੈ, ਤੇ ਇਹ ਜਿਹੜਾ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੋ ਵੀ ਫੈਸਲਾ ਸਾਡਾ ਇਸ ਕਨਵੈਨਸ਼ਨ ਦੇ ਅੰਦਰ ਆਏਗਾ, ਅਸੀਂ ਉਸ ਨੂੰ ਲਾਸਟ ਦੇ ਵਿੱਚ ਐਲਾਨ ਕਰਾਂਗੇ ਔਰ ਸਰਕਾਰ ਨੂੰ ਹਰ ਥਾਂ ਤੇ ਘੇਰਾਂਗੇ। ਇਹ ਜਿਹੜੇ ਇਹ ਸੰਬੰਧ ਹੈ ਕਿ ਜਿਵੇਂ ਮਰਜ਼ੀ ਜਗ੍ਹਾ ਲੋਕਾਂ ਨੂੰ ਲਾਰੇ ਦਿਓ ਤੇ ਵੋਟਾਂ ਲੈ ਲਓ, ਤੇ ਇਸ ਕਰਕੇ ਜਿਹੜੇ ਕੀਤੇ ਐਲਾਨ ਹੈ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਦੇ, ਉਹ ਅਸੀਂ ਪੂਰੇ ਲਾਗੂ ਕਰਵਾਵਾਂਗੇ। ਉਨੀ ਦੇਰ ਅਸੀਂ ਕਿਸੇ ਵੀ ਕੀਮਤ ਤੇ ਕਿਸੇ ਲੈਵਲ ਦੇ ਉੱਤੇ ਆਪਣੇ ਆਪ ਨੂੰ ਇਸ ਤਰ੍ਹਾਂ ਅਸੁਰੱਖਿਅਤ ਨਹੀਂ ਰੱਖ ਸਕਦੇ ਹੈਗੇ ਕਿ ਐਲਾਨ ਕਰੋ, ਉਹ ਲਾਗੂ ਕਰੋ ਜਾਂ ਨਾ ਕਰੋ। ਇਹ ਮਜ਼ਦੂਰਾਂ ਨਾਲ ਵਾਪਰ ਸਕਦਾ, ਕਿਸਾਨਾਂ ਨਾਲ ਵਾਪਰ ਸਕਦਾ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਅਸੀਂ ਕਿਸੇ ਕੀਮਤ ਤੇ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ, ਇਹਦਾ ਜਵਾਬ ਦਿਆਂਗੇ।
ਲੋਕ ਸਭਾ ਚੋਣਾਂ ਆਉਣ ਵਾਲੀਆਂ, ਤੁਹਾਡਾ ਕੀ ਇਹਦੇ ਵਿੱਚ ਰਹੇਗਾ?
ਅਸੀਂ ਕਹਾਂਗੇ ਕਿ ਰੂਲਿੰਗ ਪਾਰਟੀ ਜਿਹੜੀ ਹੈ, ਵੈਸੇ ਅਸੀਂ ਕਿਸੇ ਦੀ ਮਕਾਨ ਨਹੀਂ ਜਾਂਦੇ ਕਿਸੇ ਰਾਜਨੀਤਿਕ ਦੀ, ਲੇਕਿਨ ਰੂਲਿੰਗ ਪਾਰਟੀ ਦੇ ਵਿਰੋਧ 'ਚ ਜਾਵਾਂਗੇ ਕਿ ਜੇ ਇਹ ਠੀਕ ਰੂਲ ਨਹੀਂ ਕਰ ਰਹੇ, ਜੇ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਵਿਸ਼ਵਾਸਘਾਤ ਕਰਦੇ ਆ, ਤੇ ਇਹਨਾਂ ਦਾ ਵਿਰੋਧ ਹੋਣਾ ਚਾਹੀਦਾ, ਹਰ ਥਾਂ ਹੋਣਾ ਚਾਹੀਦਾ, ਹਰ ਰੈਲੀ, ਹਰ ਧਰਨੇ, ਹਰ ਜਲਸੇ ਜਲੂਸ 'ਚ ਇਹਨਾਂ ਦਾ ਵਿਰੋਧ ਹੋਏ।
ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਤਦ ਤੱਕ ਲਈ ਮੈਨੂੰ ਯਾਨੀ ਕਿ ਜਗਮੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।